ਬਾਈ ਸਤਿ ਸ੍ਰੀ ਅਕਾਲ। ਬਾਈ ਜੀ, ਅਸੀਂ ਆਏ ਆ Kargil। Kargil ਦੀਆਂ ਤੁਹਾਨੂੰ ਪਹਿਲਾਂ ਵੀਡੀਓ ਪਾਈਆਂ, ਮੈਂ ਉਹ ਵੀ ਦਿਖਾਵਾਂਗੇ। ਤੇ ਮੁੰਡੇ ਯਾਰ ਦੋਸਤ ਆਏ, ਥੋੜੇ ਸੰਗਦੇ ਆ, ਇਹ ਕਹਿੰਦੇ ਅਸੀਂ ਨਹੀਂ ਕੈਮਰੇ ਮੂਹਰੇ ਆਉਣਾ। ਤੇ ਆਪਾਂ YouTube ਤੇ ਤੁਹਾਨੂੰ ਪਤਾ ਪਹਿਲਾਂ ਹੀ ਵੀਡੀਓ ਪਾਉਂਦੇ ਰਹਿੰਦੇ ਆ। ਬਾਕੀ ਯਾਰ ਫਰੈਂਡ ਮੇਰੇ ਅੰਦਰ ਹੀ ਬੈਠੇ ਸਾਰੇ, ਕ੍ਰੇਟਾ ਗੱਡੀ ਤੇ ਆਏ ਆ ਅਸੀਂ ਸਾਰੇ। ਤੇ ਬਹੁਤ ਮਜ਼ਾ ਆਇਆ ਤੇ ਬਹੁਤ ਨਜ਼ਾਰਾ ਆਇਆ ਜੀ, ਬਹੁਤ ਵਧੀਆ ਲੱਗਿਆ ਜੀ ਘੁੰਮਣ ਫਿਰ ਕੇ। ਤੁਸੀਂ ਵੀ ਆਓ ਤੇ ਘੁੰਮੋ। ਦੇਖੋ ਜੀ, ਪਹਾੜੀਆਂ ਬਹੁਤ ਵਧੀਆ ਤੇ ਬਰਫ਼ ਹੀ ਬਰਫ਼ ਆ ਉਹ ਤਾਂ ਅੱਗੇ। ਤੇ ਲੇਹ ਵੀ ਜਾਏ, ਸਾਰੀਆਂ ਵੀਡੀਓ ਪਹਿਲਾਂ ਅਸੀਂ ਮਾਈਕ ਨਾਲ ਨਹੀਂ ਬਣਾਈਆਂ ਸੀ, ਕਿ ਚੱਲ ਸੰਗਦੇ ਦੂਜੇ ਬੰਦੇ। ਤੇ ਪਹਾੜ ਹੀ ਪਹਾੜ ਆ ਜੀ ਸਾਈਡ ਦੇ। ਸਾਨੂੰ ਹੋ ਗਏ 6-7 ਦਿਨ ਹੋ ਗਏ ਇਹਨੂੰ ਗਏ ਨੂੰ। ਤੇ ਚੈੱਕ ਕਰ ਸਕਦੇ ਹੋ, ਕ੍ਰੇਟਾ ਗੱਡੀ ਆ ਸਾਡੀ, ਮੁੰਡਾ ਯਾਰ ਦੋਸਤ ਆ। ਤੇ ਇਹ ਕੈਮਰੇ ਦੇ ਮੂਹਰੇ ਆਉਣ ਨਹੀਂ ਚਾਹੁੰਦੇ, ਕਹਿੰਦੇ ਨਹੀਂ ਆਉਣਾ ਅਸੀਂ। ਤੇ ਬਹੁਤ ਸੋਹਣੇ view ਆ ਜੀ। ਆਹ ਦੇਖੋ ਜੀ, ਮੇਰੇ ਫਰੈਂਡ ਆ, ਥੋੜੇ ਸੰਗਦੇ ਆ, ਇਹ ਮੂੰਹ ਤੋਂ ਮਾੜਾ ਜਿਹਾ ਸੰਗ ਬਾਹਲੀ ਆਉਂਦੀ ਆ ਇਹਨਾਂ ਨੂੰ, ਤਾਂ ਕਰਕੇ ਇਹ ਕਹਿੰਦੇ ਸੀ ਕੈਮਰੇ ਦੇ ਮੂਹਰੇ ਨਹੀਂ ਆਉਣਾ, ਤੇ ਤਾਂ ਕਰਕੇ ਥੋੜੇ ਸੰਗਦੇ, ਪਰ ਨਜ਼ਾਰੇ ਬਹੁਤ ਲੈਤੇ ਜੀ ਸਾਰਿਆਂ ਨੇ। ਤੁਸੀਂ ਵੀ ਆਓ ਸਾਰੇ। ਤੇ ਪਹਾੜ ਦੇਖੋ ਕਿੱਡੇ ਕਿੱਡੇ ਉੱਚੇ ਆ ਤੇ ਬਰਫ਼ ਬਹੁਤ ਜ਼ਿਆਦਾ ਜੀ, ਬਹੁਤ ਹੀ ਨਜ਼ਾਰੇ ਆਏ ਜੀ ਸਾਨੂੰ। ਦੇਖੋ ਪਰੇ ਪਹਾੜਾਂ ਤੇ ਬਰਫ਼ ਹੀ ਬਰਫ਼ ਆ ਜੀ। ਤੇ ਕ੍ਰੇਟਾ ਗੱਡੀ ਆ ਜੀ, ਕ੍ਰੇਟਾ ਗੱਡੀ ਤੇ ਆਏ ਆ ਤੇ ਬਹੁਤ ਨਜ਼ਾਰਾ ਆਇਆ ਜੀ ਸਾਡਾ, ਬਹੁਤ ਵਧੀਆ ਲੱਗਿਆ ਮਾਹੌਲ ਸਾਨੂੰ। ਤੇ Kargil ਦੀ ਪਹਾੜੀਆਂ ਜੀ ਇਹ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਗਾਹਾਂ ਨੂੰ ਇਹ ਤੋਂ ਵਧੀਆ ਵਧੀਆ ਵੀਡੀਓ ਬਣਾਈਏ ਜੀ ਆਪਾਂ। ਤੇ ਫੌਜੀਆਂ ਦੀਆਂ ਗੱਡੀਆਂ ਲੰਘੀਆਂ ਜੀ, ਤੁਹਾਨੂੰ ਦਿਖ ਰਹੀਆਂ। ਫੌਜ ਹੀ ਫੌਜ ਆ ਵੈਸੇ ਤਾਂ ਇੱਧਰ ਜ਼ਿਆਦਾ। ਤੇ ਦੇਖੋ ਜੀ, ਬਰਫ਼ ਹੀ ਬਰਫ਼ ਦਿਖਾ ਸਕਦੇ ਹਾਂ ਜ਼ੂਮ ਕਰਕੇ। ਪਹਾੜਾਂ ਤੇ ਬਰਫ਼ ਹੀ ਬਰਫ਼ ਜੀ, ਉਹ ਦੇਖੋ ਜੀ। ਧੰਨਵਾਦ ਜੀ।